ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਵਧੀਆ, ਤੁਸੀਂ ਦੱਸੋ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਪ੍ਰਦੀਪ ਸਿੰਘ ਆ ਵੀਰੇ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਸਹਿਣੇ ਵਾਲੀ ਸੜਕ ਤੇ ਘਰ।
ਹੂੰ ਠੀਕ ਆ ਬਾਈ, ਨੇੜੇ ਸਹਿਣਾ ਹੀ ਰਹਿ ਜਾਂਦਾ,
ਹਾਂਜੀ, ਨੈਣੇ ਸਹਿਣਾ ਰਹਿ ਗਿਆ, ਨੈਣੇਵਾਲ ਵੀ ਨੇੜੇ ਹੀ ਰਹਿ ਗਿਆ ਆਪਣੇ ਪਿੰਡ, ਭਦੌੜ ਤੋਂ ਚਾਰ ਕਿਲੋਮੀਟਰ।
ਭਦੌੜ ਵੀ ਰਹਿ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਹਠ ਤਿੰਨ ਇਕਾਨਵੇਂ ਤੇਤੀ ਸੱਤ ਬਾਈ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਆਪਣੇ ਘਰ ਦੀ ਆ?
ਹਾਂ ਜੀ, ਆਪਣੇ ਘਰ ਦੀ ਬੈੜ ਆ ਵੀਰੇ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਤੀਜਾ ਸੂਆ ਸੂਣਾ ਵੀਰੇ ਨੇ। ਮੰਨ ਲਓ ਹਜੇ ਦਸ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਦਸ ਤਰੀਕ ਨੂੰ, ਅੱਜ ਚਾਰ ਹੋ ਗਈ ਬਾਈ,
ਹਾਂ, ਅੱਜ ਚਾਰ ਹੋਏ, ਛੇ ਦਿਨ ਹਜੇ ਬਾਕੀ, ਬਾਕੀ ਉੱਤੋਂ ਦੇ ਲੈ ਜੂ।
ਬਾਕੀ ਉੱਤੇ ਦਿਨ ਲਊਗੀ।
ਹੂੰ ਦੁੱਧ ਪਿਛਲੇ ਸੂਏ ਦਾ ਛੱਬੀ ਲੀਟਰ ਦੁੱਧ ਚੋਇਆ ਆਪਾਂ ਵੀਰੇ।
ਕਿੰਨਾ ਦੁੱਧ ਚੋਇਆ ਘਰੇ ਬਾਈ? ਛੱਬੀ ਲੀਟਰ।
ਹਾਂ, ਜਿਵੇਂ ਲੀਟਰ ਮਾਰਮਾ, ਬਾਕੀ ਮਾੜੀ ਜੀ ਬਿਮਾਰ ਹੋ ਗਈ ਤਾਂ ਘੱਟ ਨਹੀਂ ਤੀਹ ਤੋਂ ਪਲੱਸ ਜਾਂਦੀ ਹੈ ਪਿਛਲੀ ਵਾਰ।
ਹੂੰ ਠੀਕ ਆ ਬਾਈ।
ਹੂੰ
ਹੂੰ ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਕੱਦ ਚੰਗਾ, ਰਾਜੀ ਫੁੱਲ ਆ, ਪ੍ਰਿੰਟ ਬਹੁਤ ਚੰਗਾ।
ਬਾਕੀ ਆਪਣੇ ਘਰ ਦੀ ਕੋਈ ਵਹਿੜ ਆ ਇਹ, ਵਪਾਰ ਦਾ ਕੰਮ ਨਹੀਂ ਹੈਗਾ ਆਪਣਾ ਕੋਈ।
ਠੀਕ ਆ ਬਾਈ। ਹੂੰ ਬਾਈ ਦੇ ਘਰ ਦੀ ਬੜਾ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਾਈ। ਕੱਚੀ ਕੱਚੀ ਆ, ਐਸਟੀਮੇਟ ਜਾਂ ਹਫਤਾ ਖੰਡ ਆਰਾਮ ਨਾਲ ਲੈ ਜੂਗੀ ਬਾਈ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ। ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ ਗਾ, ਲੇਵਾ ਕਮਾਲ ਦਾ।
ਬਾਕੀ ਥਾਂ ਥੂਣ ਬਹੁਤ ਦੂਰ ਆ ਇਹਦਾ।
ਹੂੰ ਕੱਚੀ ਕੱਚੀ ਆ, ਬਸ ਦੇਣ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰਨਾ। ਢਿੱਲਾਂ ਦਿਖਾਉਂਦੇ ਆ ਬਈ, ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਆਹ ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੇ ਫੇਰ ਸੋਣਾ ਲੈ। ਕੱਚੀ ਕੱਚੀ ਆ ਲੈ, ਹਾਂ ਲੈ, ਢਿੱਲਾਂ ਬਹੁਤ ਪਈਆਂ ਹਨਾ। ਹੂੰ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਹੂੰ ਹਜੇ ਮੰਨ ਲਾ ਪਿੱਛੇ ਨੂੰ ਵੀ ਉਹਨਾਂ ਲੈਵਲ ਲੈ ਕੇ ਜਾਂਦੇ, ਮੂਹਰ ਨੂੰ ਵੀ ਉਹਨਾਂ ਲੈ ਕੇ ਜਾਂਦੀ।
ਹੂੰ ਠੀਕ ਆ ਬਾਈ, ਕੱਚੀ।
ਹੂੰ ਜਿਵੇਂ ਮਰਜੀ ਤੋਰੀ ਕਰੋ, ਹੱਥ ਕਰੀ ਜਾਓ। ਦੋ ਜਣੇ ਅਸੀਂ ਬਹਿ ਕੇ ਥੱਲੇ ਚੋਣੇ, ਇੱਕ ਜਣਾ ਨਹੀਂ ਚੋਂਦਾ ਸੀ ਧਾਰ।
ਹੂੰ ਕਹਿੰਦੀ ਕੋਈ। ਠੀਕ ਆ, ਦੋਨੇ ਪਾਸੇ ਬਹਿ ਕੇ ਚਵਾ
ਦੋਨੇ ਪਾਸੇ ਆਰਾਮ ਨਾਲ ਬਹਿ ਕੇ ਬਿਨਾਂ ਨਿਆਣੇ ਨੂੰ ਚੋਣੇ,
ਬਿਨਾਂ ਨਿਆਣੇ ਤੋਂ ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰਦੇ ਆ। ਨਾੜਾਂ ਨੂੜਾਂ ਦੇਖੋ, ਦੁੱਧ ਵਾਲੀ ਨਾੜ ਕੱਚੀ ਜ਼ਰੂਰ ਆ ਬਈ, ਹਫਤਾ ਦਸ ਦਿਨਾਂ ਦੀ ਕੱਚੀ ਆ। ਆਹ ਦੇਖੋ ਸਾਰੀਆਂ ਢਿੱਲ।
ਜਮਾ ਹੈਲਦੀ ਨਹੀਂ ਕਰਦੀ, ਜਿਵੇਂ ਮਰਜੀ ਚੋਈ ਜਾਓ।
ਹੂੰ ਜਿਵੇਂ ਮਰਜ਼ੀ ਹੱਥ ਲਈ ਚੱਲ ਹਨਾ, ਕਹਿੰਦੀ ਗਰਮ ਵਾਲੀ ਕੁਛ ਨੀ।
ਹੂੰ
ਤੇ ਕੀ ਮੁੱਲ ਵਾੜੀ ਇਹਦਾ ਫਿਰ?
ਮੁੱਲ ਵੀ ਆਪਾਂ ਫੋਨ ਤੇ ਹੀ ਕਰਾਂਗੇ, ਹਿਸਾਬ ਜਾਇਜ਼ ਜਾਇਜ਼ ਮੁੱਲ ਹੋਊ, ਬਾਹਲਾ ਮੁੱਲ ਨਹੀਂ ਹੋਊ।
ਜੈ ਓਕੇ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ।
ਹੂੰ ਹੂੰ।
ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।